ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਅਸੀਂ ਬਹੁਤ ਪਿਆਰੀ ਜਿਹੀ ਆਈਟਮ ਲੈ ਕੇ ਆਏ ਹਾਂ। ਗਰਮੀਆਂ ਦੇ ਸੂਟ ਨੇ ਜੀ, ਬਿਲਕੁਲ ਕਾਟਨ ਦੇ ਸੂਟ ਹੋਣਗੇ, ਕਾਟਨ ਦੁਪੱਟਾ ਦੇ ਨਾਲ ਰਹਿਣਗੇ ਸਾਰੇ ਸੂਟ। ਇਹਨਾਂ ਦਾ ਪ੍ਰਾਈਸ ਰਹੂਗਾ ਜੀ ਪੰਦਰਾਂ ਸੌ ਦੇ ਤੁਹਾਨੂੰ ਦੋ ਸੂਟ ਦਵਾਂਗੇ ਅਸੀਂ, ਸ਼ਿਪਿੰਗ ਅਲੱਗ ਤੋਂ ਰਹੇਗੀ ਦੋਨਾਂ ਸੂਟਾਂ ਦੀ। ਮਤਲਬ ਜੇ ਤੁਸੀਂ ਇਹਨਾਂ ਦਾ weight ਘੱਟ ਹੈ ਸੂਟਾਂ ਦਾ, ਦੋ ਸੂਟਾਂ ਦੀ ਸ਼ਿਪਿੰਗ ਪੰਜਾਬ ਦੇ ਵਿੱਚ ਹੰਡਰਡ ਰੁਪੀਸ ਰਹੇਗਾ, ਠੀਕ ਹੈ ਜੀ। ਸੌ ਰੁਪਏ ਤੁਹਾਨੂੰ ਐਕਸਟਰਾ ਪੇ ਕਰਨਾ ਪਏਗਾ ਦੋ ਸੂਟਾਂ ਦੀ ਸ਼ਿਪਿੰਗ। ਤੇ ਬੁਕਿੰਗ ਲਈ ਨੰਬਰ ਹੋਊਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਪਿਆਰੀ ਆ, ਸਟੱਫ ਬਹੁਤ ਜ਼ਿਆਦਾ ਫਾਈਨ ਆ। ਤੁਸੀਂ ਇਹਨਾਂ ਨੂੰ ਵਾਸ਼ ਕਰਕੇ ਸਟਿਚ ਕਰਵਾ ਲਿਓ, ਹੋਰ ਵੀ ਜ਼ਿਆਦਾ ਵਧੀਆ ਗੱਲ ਆ, ਕਿਉਂਕਿ ਕਈ ਵਾਰੀ ਸ਼ਰਿੰਕ ਹੋ ਜਾਂਦੀ ਆ ਜਿਹੜੀ ਪਿਓਰ ਕਾਟਨ ਹੁੰਦੀ ਆ। ਸਟੱਫ ਬਹੁਤ ਜ਼ਿਆਦਾ ਫਾਈਨ ਹੈ ਵੈਸੇ ਇਹਦਾ। ਤੇ ਪੰਦਰਾਂ ਸੌ ਦੇ ਦੋ ਨੇ ਜੀ ਸੂਟ। ਤੇ ਜਿੱਦਾਂ ਹੁਣ ਬਹੁਤ ਜ਼ਿਆਦਾ ਅੱਗੇ ਗਰਮੀ ਆਉਣੀ ਹੈ ਜੂਨ ਜੁਲਾਈ ਵਾਲੀਆਂ, ਉਹਨਾਂ ਵਾਸਤੇ ਆਫਿਸ ਵੀਅਰ ਵਾਸਤੇ ਵੀ ਤੇ ਰੂਟੀਨ ਵਾਸਤੇ ਵੀ ਬਹੁਤ ਸੋਹਣੇ ਸੂਟ ਨੇ। ਪੰਦਰਾਂ ਸੌ ਦੇ ਦੋ ਨੇ ਜੀ ਸੂਟ, ਠੀਕ ਹੈ ਜੀ। ਇਹ ਰਹੂਗਾ ਇਹਦੇ ਸ਼ਰਟ ਦਾ ਸਟੱਫ ਪਿਓਰ ਕਾਟਨ ਤੇ ਲੈਂਥ ਰਹੇਗੀ ਇਹਨਾਂ ਸੂਟਾਂ ਦੀ। ਮੈਂ ਲੈਂਥ ਮੇਜਰ ਕਰਦਾ ਕਿਉਂਕਿ ਲੈਂਥ ਦੀ ਪ੍ਰੋਬਲਮ ਆ ਜਾਂਦੀ ਹੈ ਕਈ ਵਾਰੀ, ਛੋਟੀ ਲੈਂਥ ਰਹਿੰਦੀ ਹੈ ਜੀ। ਲੈਂਥ ਹੈਗੀ ਜੀ ਅਠਤਾਲੀ, ਠੀਕ ਹੈ, ਅਠਤਾਲੀ ਇੰਚ ਲੈਂਥ ਆ ਸ਼ਰਟ ਦੀ। ਤੇ ਜਿਹੜੀ ਸਲਵਾਰ ਦਾ ਸਟੱਫ ਆ ਉਹ ਵੀ ਕਾਟਨ ਦਾ ਹੀ ਰਹੂਗਾ ਤੇ ਇਹ ਵੀ ਤਕਰੀਬਨ ਢਾਈ ਮੀਟਰ ਆ ਜੀ, ਮਤਲਬ ਸਵਾ ਦੋ ਪਲੱਸ ਹੁੰਦੀ ਹੈ, ਢਾਈ ਮੀਟਰ ਹੀ ਇਹ। ਤਿੰਨ ਮੀਟਰ ਸਲਵਾਰ ਮੈਂਸ਼ਨ ਕੀਤੀ ਵੀ ਆ, ਆਪਾਂ ਇੱਕ ਵਾਰੀ ਖੋਲ ਕੇ ਦੇਖ ਲੈਂਦੇ ਹਾਂ ਵੀ ਤਿੰਨ ਮੀਟਰ ਦੀ ਸਲਵਾਰ ਹੈ। ਨਹੀਂ ਜੀ, ਢਾਈ ਮੀਟਰ ਦੀ ਸਲਵਾਰ ਹੈ ਇਹ, ਠੀਕ ਹੈ। ਤੇ ਢਾਈ ਮੀਟਰ ਦੀ ਸ਼ਰਟ ਆ, ਢਾਈ ਮੀਟਰ ਦੀ ਸਲਵਾਰ ਆ, ਇਸ ਤੋਂ ਘੱਟ ਨਹੀਂ ਨਿਕਲੇਗਾ ਸੂਟ, ਕਿਉਂਕਿ ਕਾਟਨ ਦੇ ਜਿਹੜੇ ਸੂਟ ਹੁੰਦੇ ਆ ਸਵਾ ਦੋ ਸਲਵਾਰਾਂ ਹੁੰਦੀਆਂ, ਛੋਟੀ ਛੋਟੀਆਂ ਸ਼ਰਟਾਂ ਹੁੰਦੀਆਂ, ਲੈਂਥ ਨਹੀਂ ਬਣਦੀ। ਸਾਰੇ ਬ੍ਰਾਂਡਡ ਸੂਟ ਹੋਣਗੇ ਜੀ, ਕਾਟਨ ਦੇ ਲੰਮੇ ਚੌੜੇ ਦੁਪੱਟੇ ਮਿਲਣਗੇ ਤੁਹਾਨੂੰ, ਠੀਕ ਹੈ। ਲੰਮੇ ਚੌੜੇ ਦੁਪੱਟੇ ਨੇ ਇਹਨਾਂ ਦੇ ਕਾਟਨ ਦੇ ਵਿੱਚ। ਤੇ ਕਲਰ ਦੇ ਦਿੰਦੇ ਆ ਹਰੇਕ ਡਿਜ਼ਾਈਨ ਦੇ ਵਿੱਚ ਤੁਹਾਨੂੰ, ਕਿਉਂਕਿ ਬਿਲਕੁਲ ਨਵਾਂ ਸਟਾਕ ਹੈ, ਫਰੈਸ਼ ਸਟਾਕ ਹੈ ਸਾਰਾ ਹੀ। ਇਹ ਹੈਗਾ ਜੀ ਬਲੈਕ ਕਲਰ, ਠੀਕ ਹੈ। ਗ੍ਰੀਨ ਮੈਂ ਤੁਹਾਨੂੰ ਖੋਲ ਕੇ ਦਿਖਾਤਾ। ਇਹ ਹੈਗਾ ਨੇਵੀ ਬਲੂ ਜਿਹਾ, ਰਾਇਲ ਬਲੂ, ਤੇ ਇਹ ਹੈਗਾ ਇੱਕ ਇਹਦੇ ਵਿੱਚ ਵਾਈਨ ਜਿਹਾ ਸ਼ੇਡ ਆ। ਚਾਰ ਕਲਰ ਨੇ ਜੀ, ਚਾਰੋਂ ਹੀ ਸੂਟ ਬਹੁਤ ਸੋਹਣੇ ਔਰ ਤੁਸੀਂ ਖੁਦ ਵੀ ਦੇਖ ਲਓ ਸਟੱਫ, ਤੁਸੀਂ ਜਦੋਂ ਮਤਲਬ ਤੁਹਾਡੇ ਪਾਸ ਜਾਏਗਾ ਤੁਹਾਨੂੰ ਪਸੰਦ ਆਏਗਾ ਸਾਰਾ ਸਟੱਫ ਇਹ। ਤੇ ਇਹ ਤੁਸੀਂ ਇਕੱਠੇ ਕੁਆਂਟੀਟੀਆਂ 'ਚ ਵੀ ਚੱਕ ਸਕਦੇ ਹੋ ਸੂਟ, ਕਿਉਂਕਿ ਕਾਫੀ ਸਾਰਾ ਸਟਾਕ ਇਹ ਚੱਕਿਆ ਹੋਇਆ ਮੇਰੇ ਕੋਲ ਵੀ। ਨੈਕਸਟ ਟਾਈਮ ਇਹੀ ਸੂਟ ਹੋ ਸਕਦਾ ਜਦੋਂ ਮੈਂ ਘੱਟ ਸਟਾਕ 'ਚ ਚੱਕਾਂਗੀ ਤਾਂ ਮੈਨੂੰ ਮਹਿੰਗਾ ਮਿਲੇਗਾ, ਤਾਂ ਇਹ ਥਾਊਜ਼ੈਂਡ ਤੱਕ ਵੀ ਜਾ ਸਕਦਾ ਸੂਟ। ਨੈਕ ਤੇ ਸਭ ਦੇ ਇਦਾਂ ਵਰਕ ਰਹੇਗਾ ਬਹੁਤ ਸੋਹਣਾ, ਠੀਕ ਹੈ ਜੀ।
ਮੈਚਿੰਗ ਸਲਵਾਰਾਂ ਰਹਿਣਗੀਆਂ, ਪਿਓਰ ਕਾਟਨ ਦੀ ਸਲਵਾਰ ਆ ਤੇ ਦੁਪੱਟੇ ਦੀ ਲੁੱਕ ਦੇਖਿਓ ਜੀ ਕਿੰਨੀ ਪਿਆਰੀ ਆ। ਕਾਟਨ ਦਾ ਦੁਪੱਟਾ ਬਹੁਤ ਸੋਹਣਾ। ਇਹ ਹੈਗਾ ਇਹਦਾ ਦੁਪੱਟਾ। ਇੱਦਾਂ ਦੇ ਸੂਟ ਮੇਰੇ ਕੋਲ ਬਹੁਤ ਜਲਦੀ ਸਟਾਕ ਕਲੀਅਰ ਹੁੰਦਾ ਹੈ। ਜੇ ਤੁਹਾਨੂੰ ਕੋਈ ਇੱਕ ਦੋ ਸੂਟ ਪਸੰਦ ਆਏ, ਤੁਸੀਂ ਉਹਨਾਂ ਦੀ ਬਜਾਏ ਕਾਫੀ ਸਾਰੇ ਸੂਟਾਂ ਦੀ ਫੋਟੋ ਲੈ ਲਓ, ਜਿੰਨੇ ਵੀ ਤੁਹਾਨੂੰ ਵੀਡੀਓ 'ਚ ਪਸੰਦ ਹੋਣਗੇ, ਉਹਨਾਂ 'ਚ ਕੋਈ ਨਾ ਕੋਈ ਸੂਟ ਤਾਂ ਤੁਹਾਨੂੰ ਮਿਲ ਹੀ ਜਾਏਗਾ ਜੀ। ਇਹਦੇ ਵਿੱਚ ਵੀ ਤੁਹਾਨੂੰ ਚਾਰ ਕਲਰ ਮਿਲ ਜਾਣਗੇ। ਮਾਊਸ ਕਲਰ ਆ, ਮਸਟਰਡ ਆ, ਗ੍ਰੀਨ ਜੀ ਟੋਨ ਤੇ ਆ ਜਾਂਦਾ ਹੈ। ਤੇ ਨੈਕਸਟ ਡਿਜ਼ਾਈਨ ਦਿਖਾਉਂਦੇ ਆ ਜੀ, ਬਹੁਤ ਸੋਹਣਾ ਗਰਲਿਸ਼ ਲੁੱਕ ਦੇ ਸੂਟ ਨੇ। ਆਫਿਸ ਵੀ ਪਾ ਸਕਦੇ ਹੋ ਤੁਸੀਂ, ਜਿਨ੍ਹਾਂ ਦਾ ਡੇਲੀ ਆਫਿਸ ਜਾਣਾ ਹੁੰਦਾ ਅੱਗੇ ਅੱਗੇ, ਇੱਦਾਂ ਦੇ ਸੂਟ ਪੈਂਟ ਨਾਲ ਬਣੇ ਵੀ ਬਹੁਤ ਸੋਹਣੇ ਲੱਗਦੇ ਆ। ਸਟ੍ਰੇਟ ਸਲਵਾਰ ਬਣਵਾ ਲਓ, ਪੈਂਟ ਬਣਵਾ ਲਓ। ਕੱਪੜਾ ਢਾਈ ਮੀਟਰ ਹੈ ਜੀ ਪੂਰਾ। ਇਹਨਾਂ ਦੇ ਨਾਲ ਪਲੇਨ ਸਲਵਾਰ ਹੋਊਗੀ। ਸਟਾਕ ਸਾਰਾ ਐਡਵਾਂਸ 'ਚ ਹੀ ਆਉਣ ਲੱਗ ਜਾਂਦਾ। ਹਲੇ ਮੈਂ ਖੁਦ ਕੋਟੀ ਪਾਈ ਹੋਈ ਹੈ, ਪਰ ਫਿਰ ਵੀ ਸਟਾਕ ਐਡਵਾਂਸ 'ਚ ਹੁੰਦਾ ਸਾਰਾ ਹੀ। ਇਹ ਕਲਰ ਹੈਗਾ ਜੀ ਰੈੱਡ ਕਲਰ, ਇੱਕ ਹੈ ਮਿਲ ਜਾਏਗਾ ਬਲੈਕ ਤੇ ਇੱਕ ਹੈਗਾ ਯੈਲੋ ਕਲਰ। ਗ੍ਰੀਨ ਤੁਹਾਨੂੰ ਮੈਂ ਖੋਲ ਕੇ ਦਿਖਾਤਾ, ਇਹਦੇ ਵਿੱਚ ਵੀ ਤੁਹਾਨੂੰ ਚਾਰ ਕਲਰ ਮਿਲ ਜਾਣਗੇ। ਇਹ ਹੈਗਾ ਜੀ ਨੈਕਸਟ ਡਿਜ਼ਾਈਨ। ਪਿਓਰ ਕਾਟਨ ਦੇ ਸੂਟ ਆ ਸਾਰੇ। ਲਾਈਨਿੰਗ ਦੀ ਕਿਸੇ ਵੀ ਸੂਟ ਨੂੰ ਜ਼ਰੂਰਤ ਨਹੀਂ ਹੈ, ਬਾਕੀ ਤੁਹਾਡੀ ਚੋਇਸ ਆ ਤੁਸੀਂ ਲਗਾਣੀ ਹੈ ਜਾਂ ਨਹੀਂ। ਵੈਸੇ ਇਹਨਾਂ ਨੂੰ ਲਾਈਨਿੰਗ ਲਗਵਾਇਓ ਵੀ ਨਾ, ਕਿਉਂਕਿ ਇਹ ਸੂਟ ਹੁੰਦੇ ਨੇ ਜਿਹੜੇ ਜੇ ਇੱਕ ਸਾਲ ਵੀ ਬਹੁਤ ਵਧੀਆ ਚੱਲ ਜਾਣ ਤਾਂ ਬੈਸਟ ਆ ਜੀ, ਆਪਣੇ ਵਾਸਤੇ ਪੈਸਾ ਵਸੂਲ ਆ। ਇਹ ਪਿਓਰ ਕਾਟਨ ਦੇ ਸੂਟ ਹੁੰਦੇ ਆ, ਇੱਕ ਸਾਲ ਵੀ ਕੱਢ ਗਈ ਉਹ ਵੀ ਬਹੁਤ ਵਧੀਆ। ਇਹਦੇ ਕਲਰ ਦੇਖ ਲਓ, ਸਟੱਫ ਬਹੁਤ ਜ਼ਿਆਦਾ ਫਾਈਨ ਆ। ਗ੍ਰੇ ਆ, ਲੈਮਨ ਸ਼ੇਡ ਆ, ਪੈਰਟ ਟੋਨ ਤੇ ਆ ਤੇ ਇੱਕ ਮਿਲ ਜੇਗਾ ਤੁਹਾਨੂੰ ਇਹ ਪਰਪਲ ਗਾਜਰੀ ਦਾ ਸ਼ੇਡ। ਨੈਕਸਟ ਆ ਜਾਏਗਾ ਜੀ ਕਰੀਮ ਬੇਸ ਦੇ ਉੱਪਰ ਪ੍ਰਿੰਟਡ ਰਹੇਗੀ ਸਰਵੋਸਕੀ ਵਰਕ ਦੇ ਨਾਲ ਸ਼ਰਟ। ਨੈਕ ਦੇ ਉੱਪਰ ਬਟਨ ਬਣਾ ਕੇ ਲਾਏ ਹੋਏ ਆ ਪਾਈਪਿੰਗ ਦੇ ਨਾਲ। ਬੇਸ ਕਰੀਮ ਹੈ ਜੀ ਤੇ ਸਾਰਾ ਸਰਵੋਸਕੀ ਦਾ ਕੰਮ ਕੀਤਾ ਹੋਇਆ ਬਲੌਕ ਪ੍ਰਿੰਟਿੰਗ ਦੇ ਉੱਪਰ। ਕਰੀਮ ਕਲਰ ਦੀ ਸਲਵਾਰ ਆ ਪਲੇਨ ਤੇ ਕਾਟਨ ਦੇ ਹੈਗੇ ਨੇ ਦੁਪੱਟੇ। ਇਹ ਹੈਗੇ ਨੇ ਜੀ ਦੁਪੱਟੇ ਕਾਟਨ ਦੇ, ਲੰਮੇ ਚੌੜੇ ਦੁਪੱਟੇ ਨੇ ਪੂਰੇ। ਸਭ ਦਾ ਕਲਰ ਬੇਸ ਰਹੇਗਾ ਜੀ ਕਰੀਮ ਕਲਰ ਹੀ, ਬਸ ਉੱਪਰ ਜਿਹੜੇ ਫੁੱਲਾਂ ਦਾ ਕਲਰ ਆ ਉਹ ਚੇਂਜ ਹੋ ਜਾਏਗਾ। ਠੀਕ ਹੈ ਜੀ, ਸਲਵਾਰਾਂ ਸਭ ਦੇ ਨਾਲ ਕਰੀਮ ਹੀ ਰਹਿਣਗੀਆਂ।
ਦੇਖੋ ਜੀ ਨੈਕਸਟ ਸੂਟ। ਇਹ ਚੱਕੀਆਂ ਹੋਈਆਂ ਕੁਆਂਟੀਟੀ ਹੈ, ਤੁਸੀਂ ਖੁਦ ਦੇਖਿਓ ਹੁਣ ਕਿੰਨੀ ਸਾਰੀ ਡਿਜ਼ਾਈਨਿੰਗ ਤੁਹਾਨੂੰ ਅਸੀਂ ਅੱਜ ਦੀ ਵੀਡੀਓ 'ਚ ਦਿਖਾ ਰਹੇ ਹਾਂ, ਤਾਂ ਕਰਕੇ ਪੰਦਰਾਂ ਸੌ ਦੇ ਦੋ ਸੂਟ ਦੇ ਰਹੇ ਹਾਂ ਅੱਜ ਦੀ ਵੀਡੀਓ ਦੇ। ਸ਼ਿਪਿੰਗ ਤੁਹਾਨੂੰ ਨਾਲ ਪਵਾਉਣੀ ਪਏਗੀ ਜੀ। ਤੁਸੀਂ ਅਗਰ ਪੰਜਾਬ ਤੋਂ ਆ ਤਾਂ ਤੁਸੀਂ ਸੋਲਾਂ ਸੌ ਰੁਪਇਆ ਪੇ ਕਰੋਗੇ। ਇਹ ਨਾ ਕਰਿਓ ਪਲੀਜ਼ ਪਹਿਲਾਂ ਪੰਦਰਾਂ ਸੌ ਕਰਤਾ, ਸੌ ਰੁਪਇਆ ਤੁਹਾਨੂੰ ਕਹਿ ਕੇ ਲੈਣਾ ਪਵੇ। ਰਿਕੁਐਸਟ ਹੈ ਜੀ ਇਹ ਸਾਡੇ ਤੇ ਵੀ, ਕਿਉਂਕਿ ਪਹਿਲਾਂ ਹੀ ਤੁਹਾਨੂੰ ਅਸੀਂ ਲੈਸ ਰੇਟ ਵਿੱਚ ਸੂਟ ਦੇ ਰਹੇ ਹਾਂ, ਫਿਰ ਸੌ ਰੁਪਇਆ ਸ਼ਿਪਿੰਗ ਵੀ ਕੋਲੋਂ ਦੇਣੀ ਪਵੇ, ਫਿਰ ਤਾਂ ਕੋਈ ਫਾਇਦਾ ਨਹੀਂ। ਇਹ ਹੈਗੇ ਜੀ ਸਾਰੇ ਕਲਰ ਇਸ ਡਿਜ਼ਾਈਨ ਦੇ। ਨੈਕਸਟ ਸੂਟ, ਕਲਰ ਸਭ ਦੇ ਫਾਸਟ ਰਹਿਣਗੇ। ਗਲ ਦੇ ਉੱਪਰ ਬਹੁਤ ਸੋਹਣਾ ਪੈਟਰਨ ਬਣਾਇਆ ਹੋਇਆ ਹੈ, ਪੱਟੀ ਲਗਾ ਕੇ ਬਟਨ, ਪੋਟਲੀ ਬਟਨ ਸਾਰੇ ਲੱਗੇ ਹੋਏ ਨੇ। ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ ਵਾਈਟ ਬਲੂ ਤੇ ਇਹ ਹੈਗਾ ਦੁਪੱਟਾ ਜਿਹੜਾ ਫਰੋਜ਼ੀ ਕਲਰ, ਇਹਦੇ ਵਿੱਚ ਸਾਰਾ ਬਲੂ ਕਲਰ ਦਾ ਡਾਟਸ ਦਿੱਤਾ ਹੋਇਆ। ਇਹ ਕੰਟਰਾਸਟ ਲੁੱਕ ਦੇ ਸੂਟ ਨੇ ਜੀ ਸਾਰੇ। ਨੈਕਸਟ ਸਿਰਫ ਸ਼ਰਟਾਂ ਦਾ ਕਲਰ ਚੇਂਜ ਹੋ ਜਾਏਗਾ, ਦੁਪੱਟੇ ਦੇ ਸਲਵਾਰਾਂ ਵਾਈਟ ਬਲੂ ਹੀ ਰਹਿਣਗੇ ਸਾਰੇ ਸੂਟਾਂ ਦੇ ਨਾਲ। ਇਹਦੇ ਨਾਲ ਵੀ ਸੇਮ ਸਟਿਚਿੰਗ ਤੋਂ ਬਾਅਦ ਇਹਨਾਂ ਸੂਟਾਂ ਦੀ ਜਿਹੜੀ ਲੁੱਕ ਆਉਣੀ ਆ, ਬਹੁਤ ਪਿਆਰੀ ਆਉਣੀ ਆ। ਕਲਰ ਹੈਗੇ ਨੇ ਜੀ ਇਹ ਸਾਰੇ। ਨੈਕਸਟ ਬਹੁਤ ਪਿਆਰੀ ਪਿਆਰੀ ਡਿਜ਼ਾਈਨਿੰਗ ਆ। ਪੰਦਰਾਂ ਸੌ ਦੇ ਦੋ ਸੂਟ ਦੇ ਅੱਜ ਦੀ ਸਾਰੀ ਵੀਡੀਓ ਦੇ। ਸ਼ਿਪਿੰਗ ਰਹੂਗੀ ਜੀ ਹੰਡਰਡ ਰੁਪੀਜ਼ ਐਕਸਟਰਾ। ਵੈਸੇ ਤਾਂ ਅੱਸੀ ਰੁਪਏ ਹੁੰਦੇ ਨੇ, ਸੱਤਰ ਤੋਂ ਅੱਸੀ ਰੁਪਏ ਹੁੰਦੇ ਨੇ, ਪਰ ਇਹਨਾਂ ਸੂਟਾਂ ਦਾ weight ਘੱਟ ਆ, ਤਾਂ ਕਰਕੇ ਇਹਨਾਂ ਦੀ ਸ਼ਿਪਿੰਗ ਹੰਡਰਡ ਰੁਪੀਜ਼ ਆ ਦੋ ਸੂਟਾਂ ਦੇ। ਦੇਖੋ ਕਿੰਨਾ ਸੋਹਣਾ ਦੁਪੱਟਾ, ਪ੍ਰਿੰਟ ਕਿੰਨਾ ਪਿਆਰਾ ਇਸ ਦੁਪੱਟੇ ਦਾ। ਇਹ ਹੈਗੇ ਜੀ ਇਹਦੇ ਕਲਰ, ਠੀਕ ਹੈ। ਇੱਕੋ ਹੀ ਬੇਸ ਕਲਰ ਦਾ ਹੀ ਰਹੇਗਾ ਸਾਰਾ ਹੀ ਸੂਟ, ਇਹ 'ਚ ਕੋਈ ਮੈਚਿੰਗ ਨਹੀਂ ਹੈਗੀ। ਇੱਕ ਸੂਟ ਮਿਲ ਜਾਏਗਾ ਤੁਹਾਨੂੰ ਸੋਲੋ ਡਿਜ਼ਾਈਨ ਦੇ ਵਿੱਚ, ਚਾਰ ਪੰਜ ਸੂਟ ਮਿਲ ਜਾਣਗੇ। ਕਲਰ ਵੀ ਬਹੁਤ ਸੋਹਣਾ ਤੇ ਨੈਕ ਤੇ ਪੱਟੀ ਹੈ, ਸਾਈਡ ਤੇ ਪੂਰੀ ਢਾਈ ਮੀਟਰ ਦੀ ਪੱਟੀ ਆ। ਤੁਸੀਂ ਇਹਨੂੰ ਜਿੱਥੇ ਮਰਜ਼ੀ ਐਡਜਸਟ, ਮਤਲਬ ਬਾਜੂ ਤੇ ਘੇਰਾ ਚੌਕ, ਢਾਈ ਮੀਟਰ ਦੀ ਪੱਟੀ ਆ ਜੀ ਪੂਰੀ। ਸਲਵਾਰ ਦੇ ਪੌਂਚੇ ਤੇ ਵੀ ਐਡਜਸਟ ਕਰਵਾ ਸਕਦੇ ਹੋ। ਮੈਰੂਨ ਕਲਰ ਦੀ ਸਲਵਾਰ ਆ ਤੇ ਇਦਾਂ ਦੇ ਰਹਿਣਗੇ ਜੀ ਦੁਪੱਟੇ ਇਹ ਵਾਲੇ ਲੰਮੇ ਚੌੜੇ, ਤੇ ਬੇਸ ਕਲਰ ਦੇ ਹੀ ਰਹਿਣਗੇ ਜੀ ਸਾਰੇ ਸੂਟ। ਇੱਕ ਸੌਰੀ ਸੋਲੋ ਹੀ ਕਲਰ 'ਚ ਰਹਿਣਗੇ ਸਭ ਦੇ ਨਾਲ, ਮੈਰੂਨ ਕਲਰ ਦੀਆਂ ਸਲਵਾਰਾਂ ਇਹਨਾਂ ਦੇ, ਠੀਕ ਹੈ। ਚਾਰ ਪੰਜ ਸੂਟ ਨੇ ਇਹਦੇ ਵਿੱਚ ਵੀ।
ਨੈਕਸਟ ਆ ਗਿਆ ਜੀ ਜੈਪੁਰੀ ਪ੍ਰਿੰਟ ਦੇ ਉੱਪਰ, ਬਾਂਦਨੀ ਪ੍ਰਿੰਟ ਦੇ ਉੱਪਰ ਬਹੁਤ ਸੋਹਣਾ ਡਿਜ਼ਾਈਨ। ਇਹ ਹੈਗਾ ਜੀ ਪਿੰਕ ਕਲਰ। ਇਹ ਨੈਕ ਦੇ ਉੱਪਰ ਦੇਖੋ ਕਿੰਨਾ ਸੋਹਣਾ ਵਰਕ ਕੀਤਾ ਹੋਇਆ, ਸੀਪੀ ਦੇ ਨਾਲ ਥ੍ਰੈਡ ਵਰਕ ਹੈ ਇਹ ਸਾਰਾ ਹੀ, ਠੀਕ ਹੈ। ਨੀਚੇ ਤੋਂ ਘੇਰਾ ਪਲੇਨ ਰਹੂਗਾ ਜੀ। ਤੇ ਇਹ ਹੈਗੀ ਹੈ ਪਿੰਕ ਡਾਟਸ ਵਾਲੀ ਇਹਦੀ ਸਲਵਾਰ। ਇਦਾਂ ਦੇ ਰਹਿਣਗੇ ਜੀ ਇਹਦੇ ਦੁਪੱਟੇ। ਦੁਪੱਟਾ ਵੀ ਜਿਹੜਾ ਮਤਲਬ ਪੂਰਾ ਸੌਫਟ ਹੈ ਇਹਨਾਂ ਦੇ ਨਾਲ, ਇਹ ਨਹੀਂ ਹੈਗਾ ਵੀ ਖੜਮਾ ਖੜਮਾ ਜਿਹਾ ਸਟੱਫ। ਅਗਰ ਕਾਟਨ ਦਾ ਅਸੀਂ ਤੁਹਾਨੂੰ ਲੈਸ ਪ੍ਰਾਈਸ 'ਚ ਦੇ ਰਹੇ ਹਾਂ, ਬੈਸਟ ਹੋਏਗਾ ਜੀ ਜਿਹੜਾ ਵੀ ਸਟੱਫ ਆ। ਇਹ 'ਚ ਹੈਗਾ ਇਹ ਪਿਸਤਾ ਜੀ ਟੋਨ ਤੇ ਆ ਜਾਂਦਾ ਸੂਟ, ਪੀਚ ਕਲਰ ਤੇ ਸਲਵਾਰ ਜਿੱਕਣਾ ਤੁਹਾਨੂੰ ਮੈਂ ਦਿਖਾਈ ਹੈ ਪਿੰਕ ਦੀ ਡਾਟਸ ਵਾਲੀ, ਸਭ ਦੇ ਨਾਲ ਉਦਾਂ ਹੀ ਰਹੇਗੀ। ਇੱਕ ਹੈਗਾ ਗ੍ਰੇ ਕਲਰ, ਠੀਕ ਹੈ ਜੀ। ਬਹੁਤ ਪਿਆਰੇ ਪਿਆਰੇ ਜੀ ਕਲਰ ਡਿਜ਼ਾਈਨ। ਨੈਕਸਟ ਸੂਟ ਇਹ ਵਾਲਾ ਹੈ। ਇਹਦੇ ਨੈਕ ਤੇ ਇਦਾਂ ਰਹੂਗਾ ਜੀ ਪ੍ਰਿੰਟ, ਬਹੁਤ ਸੋਹਣਾ ਪ੍ਰਿੰਟ ਆ। ਤੇ ਇਹਦੇ ਨਾਲ ਵੀ ਇਹ ਡਾਟਸ ਵਾਲੀ ਰਹੂਗੀ ਸਲਵਾਰ। ਦੁਪੱਟੇ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆ। ਇਹ ਹੈਗਾ ਜੀ ਦੁਪੱਟਾ, ਠੀਕ ਹੈ। ਇਸ ਦੇ ਕਲਰ ਦੇਖ ਲਓ, ਇਹ ਹੈਗੇ ਨੇ ਜੀ ਇਹਦੇ ਚਾਰੋਂ ਹੀ ਕਲਰ। ਨੈਕਸਟ ਸੂਟ ਵੀ ਤੁਹਾਨੂੰ ਖੋਲ ਕੇ ਦਿਖਾਉਣਾ ਪਏਗਾ ਕਿਉਂਕਿ ਇਹਦੇ ਨੈਕ ਦੇ ਉੱਪਰ ਵਰਕ ਆ। ਇਹ ਹੈਗੇ ਆ ਜੀ ਬਟਨ ਮੜਕੇ ਲਾਏ ਹੋਏ ਆ, ਬਹੁਤ ਸੋਹਣੀ ਪੱਟੀ ਹੈ ਨੈਕ ਦੇ ਕੋਲ ਹੀ, ਬਹੁਤ ਪਿਆਰਾ ਜਿਹਾ ਇੱਕ ਫਲਾਵਰ ਬਣਾਇਆ ਹੋਇਆ ਥ੍ਰੈਡ ਵਰਕ ਦੇ ਨਾਲ। ਪ੍ਰਿੰਟ ਬਹੁਤ ਪਿਆਰਾ ਇਸ ਸੂਟ ਦਾ ਵੀ। ਤੇ ਇਹਦੇ ਨਾਲ ਰਹੇਗੀ ਜੀ ਇਹ ਵਾਲੇ ਪ੍ਰਿੰਟ ਦੀ ਬਹੁਤ ਸੋਹਣੀ ਜਿਹੀ ਸਲਵਾਰ, ਕਿੰਨਾ ਪਿਆਰਾ ਪ੍ਰਿੰਟ ਆ। ਤੇ ਇਹ ਰਹੇਗਾ ਦੁਪੱਟਾ ਕਾਟਨ ਦਾ, ਠੀਕ ਹੈ ਜੀ। ਬਹੁਤ ਸੋਹਣੀ ਲੁੱਕ ਹੈ ਜੀ ਸੂਟਾਂ ਦੀ ਸਾਰਿਆਂ ਦੀ। ਕੋਈ ਵੀ ਸੂਟ ਇਦਾਂ ਦਾ ਨਹੀਂ ਹੈਗਾ ਵੀ ਜਿਹੜਾ ਮਤਲਬ ਆਪਾਂ ਕਹੀਏ ਸੂਟ ਵਧੀਆ ਨਹੀਂ, ਇਹਦਾ ਪ੍ਰਿੰਟ ਨਹੀਂ ਵਧੀਆ। ਜੇ ਤੁਸੀਂ ਮਤਲਬ ਕਈ ਵਾਰੀ ਕੋਈ ਸੂਟ ਦੀ ਬਹੁਤ ਸਾਰੇ ਕਸਟਮਰ ਫੋਟੋਆਂ ਪਾਈ ਜਾਂਦੇ ਹੁੰਦੇ ਆ, ਫਿਰ ਤਾਂ ਕਰਕੇ ਉਹਨਾਂ ਦਾ ਰਹਿ ਜਾਂਦਾ ਜੀ। ਜੇ ਤੁਸੀਂ ਇਹ ਕਹੋ ਵੀ ਜਿਹੜਾ ਤੁਹਾਡੇ ਪਾਸ ਅਵੇਲੇਬਲ ਆ ਉਹਨਾਂ ਚੋਂ ਕੁਛ ਭੇਜ ਦਿਓ, ਤਾਂ ਫਿਰ ਈਜ਼ੀ ਹੋ ਜਾਂਦਾ ਥੋੜ੍ਹਾ ਜਿਹਾ। ਤੁਹਾਨੂੰ ਅਸੀਂ ਫੋਟੋ ਪਾ ਦਾਂਗੇ, ਫਿਰ ਤੁਸੀਂ ਉਹਨਾਂ ਚੋਂ ਚੁਆਇਸ ਕਰ ਸਕਦੇ ਹੋ, ਠੀਕ ਹੈ। ਇਹ ਹੈਗਾ ਬਹੁਤ ਪਿਆਰਾ ਜਿਹਾ ਪੈਟਰਨ ਨੈਕ ਦੇ ਉੱਪਰ ਵਰਕ ਦੇ ਨਾਲ। ਸ਼ਰਟ ਦਾ ਪ੍ਰਿੰਟ ਬਹੁਤ ਸੋਹਣਾ ਹੈ। ਡਾਟਸ ਵਾਲੀ ਹੈਗੀ ਆ ਜੀ ਸਲਵਾਰ। ਤੇ ਇਹ ਹੈਗਾ ਪਿਓਰ ਕਾਟਨ ਦਾ ਇਹਦਾ ਦੁਪੱਟਾ।
ਦੁਪੱਟੇ ਤੁਹਾਨੂੰ ਬਹੁਤ ਪਿਆਰੇ ਲੰਮੇ ਚੌੜੇ ਮਿਲਣਗੇ ਕਾਟਨ ਤੇ, ਜਿੱਦਾਂ ਗਰਮੀਆਂ ਦੇ ਵਿੱਚ ਫੇਸ ਵਗੈਰਾ ਕਵਰ ਕਰਨ ਵਾਸਤੇ ਵੀ ਬਹੁਤ ਸੋਹਣਾ ਸਟੱਫ ਆ। ਇਹ ਹੈਗਾ ਜੀ ਪਿੰਕ ਕਲਰ, ਇਹ ਬਿਲਕੁਲ ਲਾਈਟ ਜਿਹਾ ਸ਼ੇਡ ਆ ਫਰੋਜ਼ੀ ਟੋਨ ਦੇ ਉੱਪਰ। ਇਹ ਹੈਗਾ ਲੈਮਨ ਕਲਰ। ਤੁਸੀਂ ਖੁਦ ਦੇਖ ਸਕਦੇ ਹੋ ਕਿੰਨੇ ਕੁ ਜ਼ਿਆਦਾ ਮੈਂ ਤੁਹਾਨੂੰ ਡਿਜ਼ਾਈਨ ਦਿਖਾਏ ਆ, ਕਾਫੀ ਸਾਰੇ ਡਿਜ਼ਾਈਨ ਸੀਗੇ ਇਹਦੇ ਵਿੱਚ ਤੇ ਸਾਰਾ ਹੀ ਸਟਾਕ ਰਿਪੀਟ। ਦੇਖਦੇ ਹਾਂ ਹੁਣ ਕਿੱਦਾਂ ਦਾ ਰਹਿੰਦਾ ਜੀ ਇਹਨਾਂ ਦਾ ਰਿਸਪਾਂਸ, ਨਹੀਂ ਫਿਰ ਸਾਰਾ ਸਟਾਕ ਹੀ ਆਪਾਂ ਰਿਪੀਟ ਕਰਾਂਗੇ, ਕਿਉਂਕਿ ਇਹਨਾਂ ਸੂਟਾਂ ਦੀ ਅੱਗੇ ਅੱਗੇ ਤਾਂ ਬਹੁਤ ਜ਼ਿਆਦਾ ਡਿਮਾਂਡ ਆਣੀ ਆ, ਹਲੇ ਤਾਂ ਸ਼ੁਰੂਆਤ ਹੋਈ ਆ। ਇਹ ਹੈਗੀ ਜੀ ਸਲਵਾਰ, ਇਹਦੇ ਨਾਲ ਢਾਈ ਢਾਈ ਮੀਟਰ ਦਾ ਪੂਰਾ ਸਟੱਫ ਮਿਲੇਗਾ ਤੁਹਾਨੂੰ। ਇਹ ਹੈਗਾ ਇਹਦਾ ਦੁਪੱਟਾ, ਬਹੁਤ ਸੌਫਟ ਆ। ਸੇਮ ਦੇ ਵਿੱਚ ਇਹ ਦੋ ਸੂਟ ਹੈਗੇ ਤੇ ਇਹਦੇ ਵਿੱਚ ਇੱਕ ਪਿੰਕ ਕਲਰ ਆ, ਪਿੰਕ 'ਚ ਵੀ ਤੁਹਾਨੂੰ ਦੋ ਸੂਟ ਮਿਲ ਜਾਣਗੇ। ਨੈਕਸਟ ਡਿਜ਼ਾਈਨ, ਪੰਦਰਾਂ ਸੌ ਦੇ ਦੋ ਸੂਟ ਨੇ ਅੱਜ ਦੀ ਸਾਰੀ ਵੀਡੀਓ ਦੇ। ਠੀਕ ਹੈ ਜੀ। ਇਹ ਬਹੁਤ ਸੋਹਣਾ ਜਿਹਾ ਇਸ ਤੇ ਵਰਕ ਹੋਇਆ ਵਾ ਸਾਰੇ ਸੂਟ ਤੇ। ਠੀਕ ਹੈ, ਇਹ ਘੇਰੇ ਤੇ ਵੀ ਆ, ਬਹੁਤ ਪਿਆਰਾ ਜਿਹਾ ਵਰਕ ਆ। ਇਹ ਹੈਗੀ ਇਹਦੀ ਸਲਵਾਰ ਤੇ ਨਾਲ ਇਹ ਰਹੇਗਾ ਜੀ ਇਹਦਾ ਬਹੁਤ ਸੋਹਣਾ ਜਿਹਾ ਦੁਪੱਟਾ ਕਾਟਨ ਦਾ। ਅੱਜ ਦੀ ਸਾਰੀ ਹੀ ਵੀਡੀਓ ਕਾਟਨ ਦੇ ਸੂਟ ਸੀਗੇ ਤੇ ਕਾਟਨ ਦੇ ਦੁਪੱਟੇ। ਇਹ ਹੈਗੇ ਨੇ ਸਾਰੇ ਵਰਕ ਵਾਲੇ ਸੂਟ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਪੰਦਰਾਂ ਸੌ ਦੇ ਦੋ ਸੂਟ ਨੇ ਜੀ, ਸ਼ਿਪਿੰਗ ਹੰਡਰਡ ਰੁਪੀਸ ਐਕਸਟਰਾ ਰਹੇਗੀ ਪੰਜਾਬ ਦੇ ਵਿੱਚ। ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਲੈਕਸ਼ਨ ਕਿੱਦਾਂ ਲੱਗੀ। ਵੀਡੀਓ ਦੇਖਣ ਲਈ thank you ਜੀ, thank you so much.